ਹੁਣ ਆਪਾਂ ਗੱਲ ਕਰਦੇ ਹਾਂ ਤਖਤ Shri Huzur sahib ਦੀ ਸ਼ਾਨੋ ਸ਼ੌਕਤ ਨੂੰ ਬਰਕਰਾਰ ਰੱਖਣ ਲਈ ਹੋਈ ਇੱਕ ਗਹਿ ਗੱਚ ਲੜਾਈ ਦੀ, ਜਦੋਂ ਛੇ ਹਜ਼ਾਰ ਤੋਂ ਵੱਧ ਸਿੰਘਾਂ ਨੇ ਰਣ ਤੱਤੇ 'ਚ ਆਪਣੇ ਸਰੀਰ ਦਾ ਠੀਕਰਾ ਭੰਨ ਕੇ ਸੱਚਖੰਡ ਦਾ ਰਾਹ ਚੁਣਿਆ ਸੀ, ਜਿਸ ਬਾਰੇ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਇਹ ਗੱਲ ਹੈ ਤਕਰੀਬਨ ਸਤਾਰਾਂ ਸੌ ਇਕਾਨਵੇਂ ਦੀ। ਇੱਥੇ ਮਹਾਕਾਲ ਸਿੰਘ ਜੀ ਨਾਮ ਦੇ ਇੱਕ ਨਿਹੰਗ ਸਿੰਘ ਹੁੰਦੇ ਸਨ, ਜੋ ਪੰਜਾਬ ਤੋਂ ਤੁਰੇ ਤੇ ਰਾਜਪੂਤਾਨੇ ਤੋਂ ਨਜ਼ਰਾਨੇ ਲੈਂਦੇ ਹੋਏ ਆਪਣੇ ਹਜ਼ਾਰਾਂ ਸਿੰਘਾਂ ਦੇ ਜੱਥੇ ਸਮੇਤ ਇੱਥੇ ਪਹੁੰਚੇ। ਬਾਬਾ ਅਕਾਲ ਸਿੰਘ ਜੀ ਇੱਥੇ ਕੁਝ ਸਮਾਂ Shri Huzur sahib ਦੇ ਗ੍ਰੰਥੀ ਸਿੰਘ ਵੀ ਰਹੇ ਸਨ। ਸਤਾਰਾਂ ਸੌ ਇਕਾਨਵੇਂ ਵਿੱਚ ਜਦੋਂ ਤੁਰਕਾਂ ਵੱਲੋਂ Shri Huzur sahib ਨੂੰ ਲੁੱਟਣ ਤੇ ਢਹਿ ਢੇਰੀ ਕਰਨ ਲਈ ਇੱਥੇ ਜ਼ੋਰਦਾਰ ਹਮਲਾ ਕੀਤਾ ਗਿਆ, ਤਾਂ ਉਸ ਸਮੇਂ ਤਿਆਰ ਬਰ ਤਿਆਰ ਬਾਬਾ ਮਹਾਕਾਲ ਸਿੰਘ ਜੀ ਤੇ ਉਹਨਾਂ ਦੇ ਛੇ ਹਜ਼ਾਰ ਸਿੰਘਾਂ ਦਾ ਜੱਥਾ ਤੁਰਕਾਂ ਦੇ ਰਾਹ ਵਿੱਚ ਆ ਖਲੋਤਾ ਤੇ ਹੱਦੋਂ ਵੱਧ ਘਮਾਸਾਨ ਲੜਾਈ ਹੋਈ। Shri Huzur sahib ਦੀ ਸ਼ਾਨੋ ਸ਼ੌਕਤ ਨੂੰ ਤਾਂ ਆਂਚ ਤੱਕ ਨਹੀਂ ਆਉਣ ਦਿੱਤੀ, ਪਰ ਇਸ ਜੰਗ ਦੌਰਾਨ ਬਾਬਾ ਮਹਾਕਾਲ ਸਿੰਘ ਜੀ ਤੇ ਨਾਲ ਦੇ ਛੇ ਹਜ਼ਾਰ ਸਿੰਘ ਸ਼ਹੀਦੀਆਂ।